ਟਮਾਟਰ ਹਰ ਰਸੋਈ ਵਿੱਚ ਰੋਜ਼ਾਨਾ ਇਸਤੇਮਾਲ ਹੋਣ ਵਾਲੀ ਸਬਜ਼ੀ ਹੈ, ਕਿਉਂਕਿ ਰਸੋਈ ਵਿੱਚ ਬਣਨ ਵਾਲੀ ਹਰੇਕ ਸਬਜ਼ੀ ਵਿੱਚ ਟਮਾਟਰ ਦੀ ਵਰਤੋਂ ਜ਼ਰੂਰੀ ਹੁੰਦੀ ਹੈ। ਪਰ ਇਸ ਵੇਲੇ ਬਾਜ਼ਾਰ ਵਿੱਚ ਟਮਾਟਰ ਦੇ ਰੇਟ ਬਹੁਤ ਤੇਜ਼ ਹਨ। ਬਾਜ਼ਾਰ ਵਿੱਚ ਇਸ ਵੇਲੇ ਟਮਾਟਰ 80 ਰੁਪਏ ਪ੍ਰਤੀ ਕਿਲੋ ਤੱਕ ਵਿਕ ਰਿਹਾ ਹੈ। ਟਮਾਟਰ ਦੇ ਰੇਟ ਇਸ ਵੇਲੇ ਤੇਜ਼ ਕਿਉਂ ਹਨ, ਇਸ ਬਾਰੇ ਪਤਾ ਕਰਨ ਲਈ Fastway ਨਿਊਜ਼ ਟੀਮ ਨੇ ਵੱਲਾ ਸਬਜ਼ੀ ਮੰਡੀ ਦਾ ਦੌਰਾ ਕਰਕੇ ਵਪਾਰੀਆਂ ਨਾਲ ਗੱਲਬਾਤ ਕੀਤੀ। ਵੱਲਾ ਸਬਜ਼ੀ ਮੰਡੀ ਦੇ ਵਪਾਰੀ ਲਵਲੀ ਅਰੋੜਾ ਨੇ ਦੱਸਿਆ ਕਿ ਦੇਸ਼ ਦੇ ਟਮਾਟਰ ਉਤਪਾਦਕ ਕੁਝ ਰਾਜਾਂ ਵਿੱਚ ਟਮਾਟਰ ਦੀ ਫਸਲ ਬੀਤੇ ਸਮੇਂ ਵਿੱਚ ਪਈ ਬਾਰਿਸ਼ ਕਾਰਨ ਖਰਾਬ ਹੋਈ ਸੀ। ਇਸ ਕਾਰਨ ਟਮਾਟਰ ਦੀ ਫਸਲ ਘੱਟ ਹੋਣ ਕਾਰਨ ਰੇਟ ਤੇਜ਼ ਹਨ, ਪਰ ਕੁਝ ਹੀ ਦਿਨਾਂ ਵਿੱਚ ਕੁਝ ਦੂਜੇ ਰਾਜਾਂ ਤੋਂ ਟਮਾਟਰ ਦੀ ਨਵੀਂ ਫਸਲ ਆ ਜਾਵੇਗੀ ਤਾਂ ਰੇਟ ਘਟ ਜਾਣਗੇ। ਉਹਨਾਂ ਦੱਸਿਆ ਕਿ ਇਸ ਵਾਰ ਜ਼ਿਲ੍ਹੇ ਵਿੱਚ ਮਟਰ ਅਤੇ ਆਲੂ ਦੀ ਫਸਲ ਬਹੁਤ ਹੋਈ ਹੈ। ਜ਼ਿਲ੍ਹਾ ਅੰਮ੍ਰਿਤਸਰ ਤੋਂ ਵੱਡੀ ਗਿਣਤੀ ਵਿੱਚ ਮਟਰ ਬਾਹਰ ਭੇਜਿਆ ਜਾ ਰਿਹਾ ਹੈ। ਇਸ ਵਧੀਆ ਫਸਲ ਨਾਲ ਕਿਸਾਨਾਂ ਨੂੰ ਵੀ ਬਹੁਤ ਫਾਇਦਾ ਹੋਵੇਗਾ।
ਦੇਖੋ ਜੀ, ਇਸ ਟਾਈਮ ਜਿਹੜੀ ਟਮਾਟਰ ਦੀ ਕ੍ਰੌਪ ਆ ਰਹੀ ਹੈ ਪੰਜਾਬ 'ਚ ਕੀ ਆਲ ਓਵਰ ਇੰਡੀਆ 'ਚ, ਉਹ ਆ ਰਹੀ ਸੀ ਨਾਸਿਕ ਤੋਂ, ਮਹਾਰਾਸ਼ਟਰ 'ਚੋਂ, ਕਿਉਂਕਿ ਇਹ ਦਿਨਾਂ 'ਚ ਐਮਪੀ 'ਚ ਵੀ ਸ਼ੁਰੂ ਹੋ ਜਾਂਦੀ ਸੀਗੀ ਆਪਣਾ, ਤੇ ਲੇਕਿਨ ਉਹ ਉੱਥੇ ਫਸਲ ਥੋੜ੍ਹੀ ਬਰਸਾਤਾਂ ਕਰਕੇ ਥੋੜ੍ਹੀ ਖਰਾਬ ਹੋ ਗਈ ਸੀ। ਲੇਕਿਨ ਇਹ 2, 4, 5 ਦਿਨਾਂ ਦੇ ਵਿੱਚ ਲੱਗਦਾ, ਉਮੀਦ ਹੈ ਪੂਰੀ ਕਿ ਟਮਾਟਰ ਦੇ ਰੇਟ ਡਿੱਗ ਜਾਣਗੇ। ਲੇਕਿਨ ਅੱਜ ਦੀ ਤਾਰੀਖ ਦੇ ਵਿੱਚ 25/11 ਅੱਜ 2025 ਨੂੰ ਕੱਲ੍ਹ ਨਾਲੋਂ ਕਾਫੀ ਰੇਟ ਡਾਊਨ ਨੇ। ਅੱਜ ਮਾਰਕੀਟ ਵਿੱਚ ਮਤਲਬ ਕਿ ਜੇ 8-10 ਟਰੱਕ ਸਾਡੀ ਮੰਡੀ 'ਚ ਆਏ ਨੇ, ਉਹ ਪੂਰੀ ਤਰ੍ਹਾਂ ਕਲੀਅਰ ਨਹੀਂ ਹੋਏ, ਕਿਉਂਕਿ ਕੱਲ੍ਹ ਰੇਟ ਬਹੁਤ ਜ਼ਿਆਦਾ ਸੀ। ਅੱਜ 200 ਰੁਪਏ ਰੇਟ ਡਾਊਨ ਰੇਟ ਹੋ ਗਿਆ ਹੈ। ਆਉਣ ਵਾਲੇ 4-5 ਦਿਨਾਂ 'ਚ ਜੋ ਰੇਟ ਇਸ ਟਾਈਮ ਚੱਲਦੇ ਪਏ ਨੇ, ਉਹ ਰੇਟ ਹੁਣ ਜਲਦੀ ਘੱਟ ਜਾਣਗੇ, ਕੋਈ ਮਤਲਬ ਕਿ ਇਸ਼ੂ ਨਹੀਂ ਰਹੇਗਾ। ਜਿਹੜਾ 70-80 ਰੁਪਏ ਕਿਲੋ ਟਮਾਟਰ ਹੈ, ਉਹ ਜਲਦੀ ਤੋਂ ਜਲਦੀ 2-4 ਦਿਨਾਂ 'ਚ 50 ਰੁਪਏ ਕਿਲੋ ਆਏਗਾ। ਲੋਕਲ ਫਸਲ ਤੁਸੀਂ ਕਹਿੰਦੇ, ਲੋਕਲ ਫਸਲ ਤੇ ਸਾਡੇ ਜਿਹੜੇ ਪੰਜਾਬ 'ਚ ਉਹ ਤਾਂ ਹੁੰਦੀ ਗਰਮੀ ਵਿੱਚ। ਹੁਣ ਮਹਾਰਾਸ਼ਟਰ ਹੈ ਔਰ ਦੂਜਾ ਤੁਹਾਡਾ ਐਮਪੀ ਹੈ, ਉਧਰ ਦੇ ਹੀ ਫਸਲਾਂ ਚੱਲ ਰਹੀਆਂ ਔਰ ਬਾਕੀ ਹੁਣ ਗੁਜਰਾਤ ਸ਼ੁਰੂ ਹੋ ਜਾਏਗਾ, ਹਫ਼ਤੇ 'ਚ ਗੁਜਰਾਤ ਦਾ ਮਾਲ ਸ਼ੁਰੂ ਹੋ ਜਾਣਾ। ਗੁਜਰਾਤ ਕਾਫੀ ਅੱਛੀ ਭਿਅੰਕਰ ਫਸਲ ਹੈ ਔਰ ਜਲਦੀ ਰੇਟ ਟੁੱਟਣਗੇ। ਔਰ ਬਾਕੀ ਆਪਣਾ ਹੋਰ ਵੀ ਆਈਟਮਾਂ ਜਿਹੜੀ ਅੱਜ ਕੱਲ੍ਹ ਤੇ ਮਟਰ ਤੇ ਆਲੂ ਦਾ ਆਪਣਾ ਰੇਟ ਕਾਫੀ ਉੱਚੇ ਜਾ ਰਹੇ ਨੇ, ਉਹਦੇ ਕਾਰਨ ਇਹ ਹੈਗਾ ਕਿ ਪੰਜਾਬ ਵਿੱਚ ਜਿਹੜਾ ਮਟਰ ਦੀ ਫਸਲ ਬਹੁਤ ਅੱਛੀ ਹੈ ਔਰ ਜਿਹੜੀ ਇਸੇ ਨਾਲ ਹੀ ਸਾਡੇ ਐਮਪੀ 'ਚ ਫਸਲ ਹੁੰਦੀ ਸੀ ਔਰ ਰਤਲਾਮ ਸਾਈਡ 'ਚ, ਇੰਦੌਰ ਸਾਈਡ 'ਚ ਉੱਧਰਲੇ ਫਸਲਾਂ ਹੁੰਦੀਆਂ ਸੀ, ਉਹ ਥੋੜ੍ਹਾ ਉੱਧਰ ਬਰਸਾਤਾਂ ਜ਼ਿਆਦਾ ਹੋਣ ਕਰਕੇ ਉਹਨਾਂ ਦੀਆਂ 15 ਦਿਨ ਫਸਲਾਂ ਲੇਟ ਹੋ ਗਈਆਂ ਔਰ ਪੰਜਾਬ ਦੇ ਕਿਸਾਨਾਂ ਨੂੰ ਇਹਦਾ ਬੜਾ ਹੀ ਬੈਨੀਫਿਟ ਮਿਲਿਆ ਔਰ ਆਲੂ ਤੇ ਮਟਰ ਦੇ ਰੇਟ ਤੇਜ਼ ਚੱਲ ਰਹੇ ਨੇ। ਸਾਰਾ ਇੱਥੋਂ ਜਿਹੜਾ ਮਟਰ ਤੇ ਆਲੂ, ਖਾਸ ਕਰਕੇ ਮਟਰ ਸਾਰਾ ਪੂਰੀ ਇੰਡੀਆ ਨੂੰ ਸਪਲਾਈ ਕਰ ਰਿਹਾ। ਕਹਿਣ ਦਾ ਮਤਲਬ ਕਿ ਮਹਾਰਾਸ਼ਟਰ, ਬੰਬੇ ਤੱਕ, ਸਾਰਾ ਗੁਜਰਾਤ ਕਵਰ ਕਰ ਰਿਹਾ, ਪੂਰਾ ਰਾਜਸਥਾਨ ਕਵਰ ਕਰ ਰਿਹਾ, ਦਿੱਲੀ ਤੱਕ। ਬੜਾ ਅੱਛਾ ਮਤਲਬ ਕਿ ਸੀਜ਼ਨ ਚੱਲ ਰਿਹਾ ਜੋ ਇਸ ਸਮੇਂ ਪੰਜਾਬ ਦੇ ਕਿਸਾਨਾਂ ਵਾਸਤੇ। ਮੈਂ ਉਹੀ ਤੁਹਾਨੂੰ ਕਹਿ ਰਿਹਾ ਸੀਗਾ ਕਿ ਇਹਦਾ ਰੇਟ ਕਿਉਂ ਨਹੀਂ ਘਟਦਾ ਪਿਆ, ਉਹਦੇ ਕਰਕੇ ਕਾਰਨ ਇਹੋ ਹੀ ਹੈ ਕਿ ਉੱਧਰ ਦੀ ਫਸਲ ਜਿਹੜੀ ਹੈ, ਰਤਲਾਮ ਸਾਈਡ ਦੀ ਫਸਲਾਂ ਖਰਾਬ ਹੋ ਗਈਆਂ ਸੀਗੀਆਂ, ਜਿਹੜੀ ਫਸਟ ਫਸਲ ਚੱਲਦੀ ਹੈ, ਉਹਨਾਂ ਦਾ ਗੈਪ ਆ ਗਿਆ ਕਿ 15 ਦਿਨ ਦਾ। ਉਹ 15 ਦਿਨ ਫਸਲਾਂ ਇੱਦਾਂ ਹੀ ਮਤਲਬ ਕਿ ਜਿਹੜਾ ਇਹ ਵਾਲਾ ਰੇਟ ਚੱਲ ਰਿਹਾ, ਉਹ ਮੈਨੂੰ ਨਹੀਂ ਲੱਗਦਾ ਕਿ 30 ਤੋਂ 40 ਰੁਪਏ ਕਿਲੋ ਥੱਲੇ ਡਾਊਨ ਆਏਗਾ ਔਰ 15 ਦਿਨ ਤੱਕ ਤੇ ਰੇਟ ਇਹੋ ਹੀ ਰਹੇਗਾ ਔਰ ਕਿਸਾਨ ਅੱਛਾ ਪੈਸਾ ਕਮਾਏਗਾ।
ਘਰਾਂ ਦੀਆਂ ਰਸੋਈਆਂ ਵਿੱਚ ਰੋਜ਼ਾਨਾ ਹੀ ਸਬਜ਼ੀਆਂ ਬਣਦੀਆਂ ਹਨ ਔਰ ਇਹਨਾਂ ਸਬਜ਼ੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰੋਲ ਹੁੰਦਾ ਹੈ, ਉਹ ਹੁੰਦਾ ਹੈ ਟਮਾਟਰ ਦਾ, ਔਰ ਟਮਾਟਰ ਦੇ ਭਾਅ ਇਸ ਵੇਲੇ ਕੁਝ ਜ਼ਿਆਦਾ ਹਨ, ਜਿਸ ਕਾਰਨ ਲੋਕਾਂ ਨੂੰ ਮਹਿੰਗੇ ਭਾਅ ਟਮਾਟਰ ਖਰੀਦਣੇ ਪੈ ਰਹੇ ਹਨ। ਵੱਲਾ ਸਬਜ਼ੀ ਮੰਡੀ ਵਿਖੇ ਆੜ੍ਹਤੀਆਂ ਤੇ ਵਪਾਰੀਆਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਹਰ ਦੀਆਂ ਸਟੇਟਸ ਦੇ ਵਿੱਚ ਕੁਝ ਜਗ੍ਹਾ ਬਾਰਿਸ਼ਾਂ ਜ਼ਿਆਦਾ ਹੋਣ ਕਾਰਨ ਫਸਲਾਂ ਘੱਟ ਆ ਰਹੀਆਂ ਹਨ, ਜਿਸ ਕਾਰਨ ਟਮਾਟਰ ਦੇ ਭਾਅ ਜਿਹੜੇ ਉਹ ਵਧੇ ਨੇ, ਲੇਕਿਨ 2-4 ਦਿਨ ਬਾਅਦ ਇਹ ਟਮਾਟਰ ਦੇ ਭਾਅ ਬਿਲਕੁਲ ਨਾਰਮਲ ਘੱਟ ਜਾਣਗੇ ਔਰ ਨਾਰਮਲ ਤੇ ਆ ਜਾਣਗੇ। ਔਰ ਜੋ ਬਾਕੀ ਫਸਲ ਹੈ ਲੋਕਲ, ਜਿਵੇਂ ਟਮਾਟਰ, ਮਟਰ ਹੈ ਔਰ ਆਲੂ ਹਨ, ਉਹਨਾਂ ਦੇ ਭਾਅ ਵੀ ਥੋੜ੍ਹੇ ਵੱਧ ਨੇ, ਲੇਕਿਨ ਕੁਝ ਦੇਰ ਬਾਅਦ ਉਹਨਾਂ ਦੇ ਭਾਅ ਵੀ ਥੋੜ੍ਹੇ ਘੱਟ ਜਾਣਗੇ, ਜਿਸ ਨਾਲ ਲੋਕਾਂ ਨੂੰ ਆਸਾਨੀ ਹੋਏਗੀ ਸਬਜ਼ੀ ਖਰੀਦਣ 'ਚ ਔਰ ਸਬਜ਼ੀ ਜਿਹੜੀ ਉਹ ਸਸਤੀ ਖਰੀਦ ਸਕਣਗੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।